ਜਲੰਧਰ ਦੇ ਪੁਲਿਸ ਕਮਿਸ਼ਨਰ ਮੈਡਮ ਧੰਨਪ੍ਰੀਤ ਕੌਰ ਤੇ DCP ਨਰੇਸ਼ ਡੋਗਰਾ ਜੀ ਅੱਜ ਵਿਸ਼ੇਸ਼ ਤੌਰ ਤੇ ਭਗਵਾਨ ਵਾਲਮੀਕਿ ਆਸ਼ਰਮ ਸ਼ਕਤੀ ਨਗਰ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ। ਇਸ ਮੌਕੇ ਤੇ ਭਗਵਾਨ ਵਾਲਮੀਕਿ ਉਤਸਵ ਕਮੇਟੀ ਦੇ ਵੱਲੋਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਪ੍ਰਭੂ ਦੇ ਦਰ ਤੇ ਨਤਮਸਤਕ ਹੋਣ ਤੋਂ ਬਾਅਦ ਪੁਲਿਸ ਕਮਿਸ਼ਨਰ ਤੇ DCP ਨੇ ਭਗਵਾਨ ਵਾਲਮੀਕਿ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਕਰਵਾਏ ਜਾ ਰਹੇ ਧਾਰਮਿਕ ਪ੍ਰੋਗਰਾਮਾਂ ਬਾਰੇ ਵਿਸਤਾਰਪੂਰਵਕ ਗੱਲਬਾਤ ਕੀਤੀ। ਭਗਵਾਨ ਵਾਲਮੀਕਿ ਉਤਸਵ ਕਮੇਟੀ ਦੇ ਪ੍ਰਧਾਨ ਤੇ ਆਸ਼ਰਮ ਦੇ ਚੇਅਰਮੈਨ ਵਿਪਨ ਸੱਭਰਵਾਲ ਦੇ ਵੱਲੋਂ ਕਮਿਸ਼ਨਰ ਮੈਡਮ ਨੂੰ 25 ਸਤੰਬਰ ਨੂੰ ਆਸ਼ਰਮ ਵਿਖੇ ਹੋਣ ਵਾਲੇ ਹਵਨ ਯੱਗ, 27 ਸਤੰਬਰ ਨੂੰ ਕੱਢੀ ਜਾ ਰਹੀ ਵਿਸ਼ਾਲ ਤੀਰਥ ਯਾਤਰਾ, 6 ਅਕਤੂਬਰ ਦੀ ਸ਼ੋਭਾ ਯਾਤਰਾ ਤੇ ਦੀਪਮਾਲਾ ਸਮੇਤ ਹੋਰ ਪ੍ਰੋਗਰਾਮਾਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ। ਕਮੇਟੀ ਨੇ ਮੌਕੇ ਤੇ ਕਮਿਸ਼ਨਰ ਮੈਡਮ ਧੰਨਪ੍ਰੀਤ ਕੌਰ ਨੂੰ ਉਹ ਸਥਾਨ ਵੀ ਵਿਖਾਏ ਜਿੱਥੋਂ ਤੀਰਥ ਯਾਤਰਾ ਕੱਢੀ ਜਾਣੀ ਹੈ, ਜਿੱਥੇ ਇੱਕ ਵੱਡਾ ਸਵਾਗਤੀ ਮੰਚ ਲਗਾਇਆ ਜਾਣਾ ਹੈ। ਇਸ ਤੇ ਕਮਿਸ਼ਨਰ ਮੈਡਮ ਨੇ ਆਸ਼ਵਾਸਨ ਦਿੱਤਾ ਹੈ ਕਿ ਤੀਰਥ ਯਾਤਰਾ ਸਮੇਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਪੁਲਿਸ ਕਮਿਸ਼ਨਰ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਕਿਸਮ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ ਤੇ ਨਾਲ ਹੀ ਟ੍ਰੈਫਿਕ ਕਾਨੂੰਨ ਵਿਵਸਥਾ ਨੂੰ ਵੀ ਪੂਰੀ ਤਰ੍ਹਾਂ ਸੁਚਾਰੂ ਬਣਾਇਆ ਜਾਵੇਗਾ, ਤਾਂ ਜੋ ਸ਼ਰਧਾਲੂਆਂ ਨੂੰ ਕੋਈ ਵੀ ਦਿੱਕਤ ਨਾ ਆ ਸਕੇ। ਇਸ ਮੌਕੇ ਉਤਸਵ ਕਮੇਟੀ ਦੇ ਅਹੁਦੇਦਾਰਾਂ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਮਿਲ ਰਹੇ ਸਹਿਯੋਗ ਦੇ ਕਾਰਨ ਭਗਵਾਨ ਵਾਲਮੀਕਿ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉਤਸਵ ਨੂੰ ਬਹੁਤ ਹੀ ਸ਼ਾਨਦਾਰ ਢੰਗ ਦੇ ਨਾਲ ਕਰਵਾਇਆ ਜਾ ਰਿਹਾ ਹੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਕਮਿਸ਼ਨਰ ਸਾਹਿਬ, ਮੇਰੀ ਵੱਡੀ ਭੈਣ, ਉਹਨਾਂ ਦੇ ਨਾਲ ਡੋਗਰਾ ਸਾਹਿਬ ਅੱਜ ਭਗਵਾਨ ਵਾਲਮੀਕੀ ਆਸ਼ਰਮ ਦੇ ਵਿੱਚ ਅੱਜ ਮੱਥਾ ਟੇਕਣ ਆਏ ਸੀਗੇ ਔਰ ਪੂਜਾ ਵੀ ਕੀਤੀ ਔਰ ਪ੍ਰਭੂ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਲਿੱਤਾ। ਜੋ ਪ੍ਰਭੂ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਵਿੱਤਰ ਦਿਹਾੜਾ 7 ਅਕਤੂਬਰ ਨੂੰ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਣਾ, ਉਹਦੇ ਉਪਲਕਸ਼ ਦੇ ਵਿੱਚ 27 ਤਰੀਕ ਨੂੰ ਜਿਹੜੀ ਤੀਰਥ ਯਾਤਰਾ ਕੱਢੀ ਜਾਣੀ ਹੈ, ਉਸ ਤੋਂ ਪਹਿਲਾਂ ਯੱਗ ਕੀਤਾ ਜਾਣਾ ਔਰ ਸਤਸੰਗ ਕੀਤਾ ਜਾਣਾ ਤੇ 6 ਅਕਤੂਬਰ ਨੂੰ ਸ਼ੋਭਾ ਯਾਤਰਾ ਜਿਹੜੀ ਪ੍ਰਾਚੀਨ ਭਗਵਾਨ ਵਾਲਮੀਕੀ ਮੰਦਿਰ ਤੋਂ ਕੱਢੀ ਜਾਣੀ ਆ। 7 ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜ ਦਾ ਪਵਿੱਤਰ ਦਿਹਾੜਾ ਆਸ਼ਰਮ 'ਚ ਤੇ ਅਲੱਗ-ਅਲੱਗ ਮੰਦਰਾਂ 'ਚ ਮਨਾਇਆ ਜਾਣਾ। ਉਹਦੇ ਉਪਲਕਸ਼ ਦੇ ਵਿੱਚ ਅੱਜ ਇਹ ਕਮਿਸ਼ਨਰ ਸਾਹਿਬ, ਮੇਰੀ ਭੈਣ ਅੱਜ ਆ ਕੇ ਕੱਲੀ ਕੱਲੀ ਚੀਜ਼, ਕੱਲਾ ਕੱਲਾ ਪੁਆਇੰਟ ਜਿਹੜਾ ਵਾ ਉਹਨਾਂ ਨੇ ਨੋਟ ਕੀਤਾ ਯਾਤਰਾ ਨੂੰ ਲੈ ਕੇ, ਕਿੱਧਰੋਂ ਕਿੱਧਰੋਂ ਸੰਗਤ ਜਿਹੜੀ ਆ ਬੱਸਾਂ ਦੇ ਨਾਲ ਆਣੀ ਆ ਤੇ ਰੂਟ ਪਲਾਨ ਉਹਨਾਂ ਦਾ ਕੀ ਹੋਏਗਾ। ਟਰਸਟ ਕੋ ਸਾਰੀ ਕੋ ਪੁੱਛਿਆ ਉਹਨਾਂ ਨੇ, ਕੱਲਾ ਕੱਲਾ ਪੁਆਇੰਟ ਅਸੀਂ ਲਗਾਇਆ ਵਾ ਜਿੱਧਰੋਂ ਜਿੱਧਰੋਂ ਸਾਡੀ ਸੰਗਤ ਨੇ ਬੱਸਾਂ ਨੇ ਆਉਣਾ ਵਾ, ਕਿ ਸੰਗਤ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਜਿਹੜੀ ਨਾ ਹੋਵੇ। ਔਰ ਸਾਡੀ ਪਾਲਕੀ ਸਾਹਿਬ ਮਹਾਰਾਜ ਦੀ ਜਿਹੜੀ ਇੱਕ ਦੋ ਦਿਨਾਂ ਚ ਆ ਜਾਣੀ ਆ, ਔਰ ਲਈ ਸਿਕਿਉਰਿਟੀ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ, ਉਹ ਵੀ ਦੱਸਿਆ ਉਹਨਾਂ ਨੂੰ।
ਤੇ ਜਾਂ 6 ਅਕਤੂਬਰ ਨੂੰ ਜਿਹੜੀ ਸ਼ੋਭਾ ਯਾਤਰਾ ਸ਼ਹਿਰ ਦੀ ਨਿਕਲਣੀ ਆ, ਉਹਦਾ ਰੂਟ ਪਲਾਨ ਕੀ ਆ, ਉਹ ਸਾਰਾ ਨੋਟ ਕਰਾਇਆ ਤੇ ਕਿੱਥੇ ਕਿੱਥੇ ਤੈਨਾਤ ਸਾਨੂੰ ਇਹ ਪੁਲਿਸ ਵਾਲੇ ਚਾਹੀਦੇ ਆ, ਕਿੱਥੇ ਕਿੱਥੇ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਆ, ਉਹ ਸਾਰੀਆਂ ਚੀਜ਼ਾਂ ਅਸੀਂ ਨੋਟ ਕਰਾਈਆਂ। ਔਰ 7 ਤਰੀਕ ਨੂੰ ਜਿਹੜਾ ਪਵਿੱਤਰ ਦਿਹਾੜਾ ਵੀ ਮਨਾਇਆ ਜਾਣਾ, ਕਿੱਥੇ ਕਿੱਥੇ ਸਿਕਿਉਰਿਟੀ ਲਗਾਈ ਜਾਵੇ, ਉਹ ਵੀ ਸਾਰਾ ਉਹਨਾਂ ਨੂੰ ਜਾਣੂ ਕਰਾਇਆ ਵਾ। ਔਰ ਤੀਰਥ ਲਈ ਜਿਹੜੀ ਸਕਿਉਰਟੀ ਗੱਡੀ ਜਾਣੀ ਆ, ਉਹ ਵੀ ਸਾਰੀ ਨੋਟ ਕਰਾਤੀ। ਔਰ ਸਾਨੂੰ ਪੂਰਾ ਵਿਸ਼ਵਾਸ ਦਿਲਾਇਆ CP ਸਾਹਿਬ ਨੇ ਕਿ ਇਸ ਵਾਰ ਪੂਰਾ ਜਿਹੜਾ ਪੱਕੇ ਤੌਰ ਤੇ ਜਿਹੜੇ ਪ੍ਰਬੰਧ ਜਿਹੜੇ ਆ ਪ੍ਰਸ਼ਾਸਨ ਵੱਲੋਂ ਇਹ ਕੀਤੇ ਜਾਣਗੇ ਔਰ ਲੇਡੀਜ਼ ਜਿਹੜੀ ਮਹਿਲਾਵਾਂ ਪੁਲਿਸ ਆ, ਉੱਚ ਅਧਿਕਾਰੀ ਜਿਹੜੇ ਆ ਤੈਨਾਤ ਕੀਤੇ ਜਾਣਗੇ ਸ਼ੋਭਾ ਯਾਤਰਾ 'ਚ ਵੀ ਔਰ ਤੀਰਥ ਯਾਤਰਾ 'ਚ ਵੀ। ਤੇ ਮੈਂ CP ਸਾਹਿਬ ਦਾ ਬਹੁਤ ਧੰਨਵਾਦ ਕਰਦਾ ਤੇ CP ਸਾਹਿਬ ਨੂੰ ਇਹ ਵੀ ਦੱਸਿਆ ਕਿ ਸਾਡੀ ਹਿਮਾਚਲ ਤੋਂ ਵੀ ਯਾਤਰਾ ਜਿਹੜੀ ਆ, ਇਹ ਬਹੁਤ ਵੱਡੇ ਪੱਧਰ ਤੇ ਮੇਰਾ ਵੀਰ ਲੱਕੀ ਤੇਜੀ ਜਿਹੜਾ ਲੈ ਕੇ ਆ ਰਿਹਾ ਔਰ ਬਹੁਤ ਵਧੀਆ ਉਪਰਾਲਾ ਜਿਹੜਾ ਉਹਨੇ ਸਾਡੇ ਕਹਿਣ ਤੇ ਸ਼ੁਰੂ ਕੀਤਾ ਹੈ। ਦੂਸਰੀ ਜਿਹੜੀ ਉਹਦੀ ਯਾਤਰਾ ਹੈਗੀ ਆ, ਜੋ 28 ਤਰੀਕ ਨੂੰ, ਇਹ ਮਨਾਲੀ ਤੋਂ 27 ਤਰੀਕ ਨੂੰ ਚੱਲਣੀ ਔਰ 28 ਤਰੀਕ ਨੂੰ ਇੱਥੇ ਪਹੁੰਚਣੀ ਆ, ਉਹਦਾ ਵੀ ਸਾਰਾ ਰੂਟ ਪਲਾਨ ਉਹਨਾਂ ਨੂੰ ਦੱਸਿਆ ਕਿ ਕਿੱਧਰੋਂ ਕਿੱਧਰੋਂ ਸਾਡੀ ਇਹ ਜਿਹੜੀ ਮਨਾਲੀ ਤੋਂ ਵੀ ਯਾਤਰਾ ਆਣੀ ਆ, ਉਹਦਾ ਵੀ ਜਿਹੜਾ ਪ੍ਰਸ਼ਾਸਨ ਜਿਹੜਾ ਲਗਾਇਆ ਜਾਵੇ, ਉਸ ਯਾਤਰਾ 'ਚ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੀ ਵੱਡੀ ਭੈਣ ਦਾ, ਜਿਹਨੇ ਇਹ ਛੋਟੇ ਜਿਹੇ ਸੱਦੇ ਤੇ ਅਸੀਂ ਬੁਲਾਇਆ, ਟਰਸਟ ਦੇ ਵਿੱਚ ਆ ਕੇ ਸਾਡੇ ਨਾਲ ਮੀਟਿੰਗ ਕਰੋ ਔਰ ਪੂਰਾ ਪ੍ਰਸ਼ਾਸਨ ਅੱਜ ਆ ਕੇ ਉਹਨਾਂ ਨੇ ਮੀਟਿੰਗ ਕੀਤੀ ਹੈ। ਥੋੜ੍ਹੇ ਦਿਨਾਂ ਬਾਅਦ ਇਹ ਡੀ ਸਾਹਿਬ ਨੇ ਵੀ ਆਣਾ ਔਰ ਡੀ ਸਾਹਿਬ ਨੇ ਇੱਕ ਮੀਟਿੰਗ ਲੈ ਵੀ ਲਈ ਆ ਔਰ ਥੋੜ੍ਹੇ ਦਿਨਾਂ ਤੱਕ ਡੀ ਸਾਹਿਬ ਔਰ ਕਾਰਪੋਰੇਸ਼ਨ ਦੇ ਕਮਿਸ਼ਨਰ ਉਹਨਾਂ ਨੇ ਵੀ ਪਹੁੰਚ ਕੇ ਸਾਰਾ ਇੰਨਾ ਕਰਨਾ ਵਾ ਕਿ ਯਾਤਰਾ 'ਚ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਜਲੰਧਰ ਪੁਲਿਸ ਕਮਿਸ਼ਨਰ ਧੰਨਪ੍ਰੀਤ ਕੌਰ ਅਤੇ DCP ਸਾਹਿਬ ਨਰੇਸ਼ ਡੋਗਰਾ ਜੀ ਭਗਵਾਨ ਵਾਲਮੀਕੀ ਆਸ਼ਰਮ ਸ਼ਕਤੀ ਨਗਰ ਦੇ ਵਿੱਚ ਨਤਮਸਤਕ ਹੋਣ ਆਏ ਆ ਤੇ ਸਾਡੇ ਪ੍ਰਧਾਨ ਜੀ ਵਿਪਨ ਸੱਭਰਵਾਲ ਜੀ ਨੇ ਭਗਵਾਨ ਵਾਲਮੀਕੀ ਪ੍ਰਕਾਸ਼ ਦਿਹਾੜੇ ਬਾਰੇ ਉਹਨਾਂ ਦੇ ਨਾਲ ਚਰਚਾ ਕੀਤੀਆਂ। ਤੇ ਜੋ ਸਮੂਹ ਸੰਗਤਾਂ ਜਾਣੂ ਹਨ ਕਿ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਪੂਰੇ ਹੀ ਵਿਸ਼ਵ ਦੇ ਵਿੱਚ 7 ਅਕਤੂਬਰ ਨੂੰ ਮਨਾਇਆ ਜਾ ਰਿਹਾ ਵਾ ਤੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇੱਕ ਵਿਸ਼ਾਲ ਤੀਰਥ ਯਾਤਰਾ ਜੋ ਕਿ 27 ਸਤੰਬਰ ਦਿਨ ਸ਼ਨੀਵਾਰ ਨੂੰ ਜਲੰਧਰ ਪ੍ਰਾਚੀਨ ਭਗਵਾਨ ਵਾਲਮੀਕੀ ਮੰਦਿਰ ਅਲੀ ਮਹੱਲੇ ਤੋਂ ਰਵਾਨਾ ਹੋ ਕੇ ਭਗਵਾਨ ਵਾਲਮੀਕੀ ਤੀਰਥ ਦਰਸ਼ਨਾਂ ਲਈ 700 ਕੁਛ ਬੱਸਾਂ ਜੋ ਜਾ ਰਹੀਆਂ ਨੇ। ਤੇ ਤੀਰਥ ਯਾਤਰਾ ਬਾਰੇ ਪੁਲਿਸ ਕਮਿਸ਼ਨਰ ਸਾਹਿਬ ਨਾਲ ਜੋ ਚਰਚਾਵਾਂ ਹੋਈਆਂ, ਜੋ ਪੁਲਿਸ ਕਮਿਸ਼ਨਰ ਸਾਹਿਬ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਇਸ ਵਾਰ ਜਿਹੜੀ ਇਤਿਹਾਸਿਕ ਤੀਰਥ ਯਾਤਰਾ ਅਤੇ ਇਤਿਹਾਸਿਕ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ, ਉਹ ਵੀ ਭਗਵਾਨ ਵਾਲਮੀਕੀ ਉਤਸਵ ਕਮੇਟੀ ਵੱਲੋਂ ਹਰ ਸਾਲ ਕੱਢੀ ਜਾਂਦੀ ਆ, ਉਹਦੇ ਵਿੱਚ ਪ੍ਰਸ਼ਾਸਨ ਵੱਲੋਂ ਕੋਈ ਵੀ ਨਲਾਇਕੀ ਨਹੀਂ ਦੇਖਣ ਨੂੰ ਮਿਲੇਗੀ ਤੇ ਪ੍ਰਸ਼ਾਸਨ ਪੂਰਾ ਇਮਾਨਦਾਰੀ ਦੇ ਨਾਲ ਕੰਮ ਕਰੇਗਾ। ਅਸੀਂ ਬਹੁਤ ਬਹੁਤ ਧੰਨਵਾਦ ਕੀਤਾ ਪੁਲਿਸ ਕਮਿਸ਼ਨਰ ਸਾਹਿਬ ਦਾ, ਨਰੇਸ਼ ਡੋਗਰਾ ਸਾਹਿਬ ਦਾ, ਕਿ ਜਿਨ੍ਹਾਂ ਨੇ ਸਾਡੀਆਂ ਗੱਲਾਂ ਬਹੁਤ ਹੀ ਬਰੀਕੀ ਦੇ ਨਾਲ ਸੁਣੀਆਂ ਤੇ ਸਾਨੂੰ ਆਸ਼ਵਾਸਨ ਦਿੱਤਾ ਕਿ ਪ੍ਰਸ਼ਾਸਨ ਆਪਣੀ ਜਿਹੜੀ ਡਿਊਟੀ ਆ, ਉਹ ਇਸ ਵਾਰ ਪੂਰੀ ਇਮਾਨਦਾਰੀ ਦੇ ਨਾਲ ਨਿਭਾਏਗਾ। ਸੋ ਅਸੀਂ ਧੰਨਵਾਦ ਕਰਦੇ ਹਾਂ ਪੂਰੇ ਹੀ ਜਲੰਧਰ ਦੇ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਇੱਥੇ ਆ ਕੇ ਵਿਜ਼ਿਟ ਕੀਤਾ ਵਾ ਤੇ ਕੁਝ ਦਿਨਾਂ ਬਾਅਦ ਡੀਸੀ ਸਾਹਿਬ ਵੀ ਭਗਵਾਨ ਵਾਲਮੀਕੀ ਆਸ਼ਰਮ ਸ਼ਕਤੀ ਨਗਰ ਜਲੰਧਰ ਦੇ ਵਿੱਚ ਆ ਰਹੇ ਨੇ। ਉਹ ਵੀ ਸ਼ੋਭਾ ਯਾਤਰਾ ਬਾਰੇ ਤੇ ਤੀਰਥ ਯਾਤਰਾ ਬਾਰੇ ਚਰਚਾ ਉਹਨਾਂ ਦੇ ਨਾਲ ਵੀ ਹੋਵੇਗੀ। ਸੋ ਅਸੀਂ ਫਿਰ ਤੋਂ ਦੁਬਾਰਾ ਧੰਨਵਾਦ ਕਰਦੇ ਹਾਂ ਪੂਰੇ ਹੀ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।